ਪੰਜਾਬ ਦੇ ਬਟਾਲਾ ਸ਼ਹਿਰ ਦੀ ਰਹਿਣ ਵਾਲੀ ਸੁਖਪ੍ਰੀਤ ਕੌਰ, ਜੋ ਕਿ ਪੰਜਾਬ ਪੁਲਿਸ ਦੇ ਵਿੱਚ headconstable ਦੀ ਨੌਕਰੀ ਕਰ ਰਹੀ ਹੈ, ਉਸਨੇ ਆਪਣੀ ਨੌਕਰੀ ਦੇ ਨਾਲ-ਨਾਲ ਆਪਣੇ ਬਚਪਨ ਦਾ ਸੁਪਨਾ ਵਿਆਹ ਤੋਂ ਬਾਅਦ ਪੂਰਾ ਕੀਤਾ ਹੈ, ਜਿਸ ਦੇ ਚਲਦੇ ਉਸਨੇ ਦੇਸ਼ ਭਰ ਦੇ ਹੋਏ For Affair Star India modelling ਮੁਕਾਬਲੇ ਦੇ ਵਿੱਚ ਮਿਸਿਸ ਪੰਜਾਬ ਦਾ ਖਿਤਾਬ ਜਿੱਤ ਕੇ ਆਪਣਾ ਸੁਪਨਾ ਪੂਰਾ ਕੀਤਾ ਅਤੇ ਆਪਣੀ ਵੱਖਰੀ ਪਹਿਚਾਣ ਕਾਇਮ ਕੀਤੀ ਹੈ। ਸੁਖਪ੍ਰੀਤ ਕੌਰ ਦੱਸਦੀ ਹੈ ਕਿ ਭਾਵੇਂ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਤੇ ਤਾਇਨਾਤ ਹੈ, ਪਰ ਉਸ ਦਾ ਬਚਪਨ ਦਾ ਸੁਪਨਾ ਸੀ ਕਿ ਮਾਡਲਿੰਗ ਕਰੇ। ਚਾਹੇ ਸਮਾਂ ਐਸਾ ਸੀ ਕਿ ਉਸਨੇ ਪਹਿਲਾਂ ਨਹੀਂ ਕੀਤਾ, ਪਰ ਹੁਣ ਅੱਜ ਉਸਨੇ ਆਪਣਾ ਸੁਪਨਾ ਪੂਰਾ ਕੀਤਾ ਹੈ।
ਜੈਪੁਰ ਕੰਪੀਟੀਸ਼ਨ ਹੋਇਆ ਸੀਗਾ ਅਤੇ ਉੱਥੋਂ ਪੰਜਾਬ ਦੀ ਵਿਨਰ ਮੈਨੂੰ ਸਿਲੈਕਟ ਕੀਤਾ ਗਿਆ। ਮੈਂ ਪੰਜਾਬ ਦੀ ਵਿਨਰ ਹੈਗੀ ਹਾਂ।
ਉਹ ਦੱਸਦੇ ਆ ਪੁਲਿਸ ਵੀ ਦੱਸਦੇ ਜੌਬ ਕਰਦੇ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਜੈਪੁਰ 'ਚ ਫੋਰ ਐਵਰ ਮਿਸਿਸ ਇੰਡੀਆ ਦਾ ਇਹਨਾਂ ਨੇ ਕਰਵਾਇਆ ਸੀਗਾ ਕੰਪੀਟੀਸ਼ਨ। ਉਹਦੇ ਵਿੱਚੋਂ ਮੈਨੂੰ ਪੰਜਾਬ ਦੀ ਜਿਹੜੀ ਹੈਗਾ ਵਿਨਰ ਚੁਣਿਆ ਗਿਆ ਸੀ। ਇੱਥੇ ਕਾਫੀ ਲੜਕੀਆਂ ਸੀਗੀਆਂ, ਪੰਜਾਬ ਦੇ ਵਿੱਚੋਂ ਵੀ ਸੀਗੀਆਂ ਕਾਫੀ ਲੜਕੀਆਂ ਅਤੇ ਉਹਨਾਂ 'ਚੋਂ ਜਿਹੜਾ ਮੈਨੂੰ ਸਿਲੈਕਟ ਕੀਤਾ ਗਿਆ ਜੀ।
ਪੰਜਾਬ 'ਚ ਕਿੰਨੇ?
ਮੈਂ ਪੰਜਾਬ ਪੁਲਿਸ 'ਚ ਵੀ ਜੋਬ ਕਰਦੀ ਹਾਂ ਜੀ। ਮੈਂ ਬਹੁਤ ਮਿਹਨਤ ਲੱਗਦੀ ਹੈ ਜੀ। ਕੋਈ ਵੀ ਕੰਮ ਆ, ਕੋਈ ਆਸਾਨ ਨਹੀਂ ਹੈਗਾ ਅਤੇ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਮਿਹਨਤ ਤਾਂ ਲੱਗਦੀ ਹੈ ਜੀ।
ਇਹ ਕਿੱਥੇ ਮੁਕਾਬਲਾ ਕਿੱਥੇ ਹੋਇਆ ਸੀ?
ਇਹ ਜੈਪੁਰ 'ਚ ਹੋਇਆ ਸੀਗਾ ਜੀ। ਮੇਰਾ ਨੈਕਸਟ ਇਹ ਹੈ ਕਿ ਜੋਬ ਦੇ ਨਾਲ ਨਾਲ ਮੈਨੂੰ ਬਚਪਨ ਤੋਂ ਜਿਵੇਂ ਸ਼ੌਂਕ ਸੀਗਾ ਮਾਡਲਿੰਗ ਦਾ ਔਰ ਮੈਂ ਚਾਹੁੰਦੀ ਸੀ ਮੇਰੇ ਕਰਾਉਨ ਪਏ ਔਰ ਜਿਹੜਾ ਮੈਂ ਸੁਪਨਾ ਲਿਆ ਸੀ ਮੇਰਾ ਬਚਪਨ 'ਚ ਜੋ ਸੀ, ਉਹ ਮੇਰਾ ਹੁਣ ਕੰਪਲੀਟ ਹੋ ਗਿਆ, ਮੇਰਾ ਪੂਰਾ ਹੋਇਆ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ। ਔਰ ਮੈਂ ਅੱਗੋਂ ਜਾ ਕੇ ਚਾਹੁੰਦੀ, ਜਿਵੇਂ ਹੁਣ ਮੈਂ ਪੰਜਾਬ ਦੀ ਵਿਨਰ ਬਣੀ ਹੋਈ ਹਾਂ ਅਤੇ ਨੈਕਸਟ ਟਾਈਮ ਜੀ ਮੈਂ ਚਾਹੁੰਦੀ ਹਾਂ ਕਿ ਹੁਣ ਮੈਂ ਜਿਵੇਂ ਪੰਜਾਬ ਦੀ ਵਿਨਰ ਤਾਂ ਹੁਣ ਬਣ ਗਈ ਹਾਂ ਜੀ, ਇਸ ਤੋਂ ਬਾਅਦ ਮੈਂ ਚਾਹੁੰਦੀ ਕਿ ਇਸ ਤੋਂ ਬਾਅਦ ਮੇਰੀ ਜਿਹੜਾ ਨੈਕਸਟ ਹੈਗਾ ਕਿ ਮੈਂ ਨੈਸ਼ਨਲ ਜਿਹੜੀ ਵਿਨਰ ਚੁਣੀ ਜਾਵਾਂਗੀ। ਮੈਨੂੰ ਆਪਣੇ ਆਪ 'ਤੇ ਬਹੁਤ ਕੋਨਫੀਡੈਂਸ ਹੈ ਜੀ। ਮੈਂ ਚਾਹੁੰਦੀ ਕਿ ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ, ਕਿਉਂਕਿ ਅੱਜ ਕੱਲ੍ਹ ਧੀਆਂ ਜਿਹੜੀਆਂ ਹੈਗੀਆਂ ਉਹ ਮੁੰਡਿਆਂ ਨਾਲੋਂ ਘੱਟ ਨਹੀਂ ਆ, ਮੁੰਡੇ ਸਭ ਇੱਕੋ ਹੀ ਧੀਆਂ ਪੁੱਤਰ ਜੀ। ਹਾਂਜੀ, ਔਰ ਮੈਂ ਚਾਹੁੰਦੀ ਕਿ ਸਭ ਨੂੰ ਅੱਗੋਂ ਵੱਧ ਤੋਂ ਵੱਧ ਆਉਣ। ਬਹੁਤ ਵਧੀਆ ਜੀ, ਸਾਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਜੀ। ਫੈਮਿਲੀ ਦੀ ਸਪੋਰਟ ਸੀ ਅਤੇ ਇੱਥੋਂ ਤੱਕ ਪਹੁੰਚੇ ਹਾਂ।
ਅੱਗੋਂ ਨੈਸ਼ਨਲ 'ਚ ਜਾਣਾ ਚਾਹੀਦਾ?
ਬਿਲਕੁਲ ਜੀ, ਨੈਸ਼ਨਲ 'ਚ ਜਾਵਾਂਗੇ ਜੀ।
ਠੀਕ।
ਮੇਰਾ ਨਾਮ ਅਮਲਾ ਸਾਹਨੀ ਹੈ। ਮੈਂ ਇੱਥੇ ਸੰਸਕ੍ਰਿਤੀ ਸਾਹਨੀ ਸਕੂਲ ਰਨ ਕਰਦੀ ਹਾਂ। ਮੈਂ ਉਹਦੀ ਪ੍ਰਿੰਸੀਪਲ ਹਾਂ ਔਰ ਇਹ ਮੇਰੀ ਬੈਸਟ ਫਰੈਂਡ ਹੈ ਔਰ ਮੈਨੂੰ ਬਹੁਤ ਅੱਛਾ ਲੱਗਾ ਕਿ ਇਹਨੇ ਇਹ ਪ੍ਰਾਈਜ਼ ਜਿੱਤਿਆ, ਕਿਉਂਕਿ ਇਹਦਾ ਬਹੁਤ ਦੇਰ ਦਾ ਸੁਪਨਾ ਸੀਗਾ ਕਿ ਇਹ ਮਾਡਲਿੰਗ ਵਿੱਚ ਐਂਟਰ ਕਰਨਾ ਚਾਹੁੰਦੀ ਸੀ, ਪਰ ਇਹਦਾ ਜੋਬ ਸੀਗਾ ਪੰਜਾਬ ਪੁਲਿਸ ਦਾ, ਥੋੜ੍ਹੀ ਇਹਦੇ ਮਨ 'ਚ ਹਿਚਕ ਸੀਗੀ। ਪਰ ਮੈਨੂੰ ਅੱਜ ਬਹੁਤ ਅੱਛਾ ਲੱਗਾ ਕਿ ਇਹਨੇ ਆਪਣੇ ਉਹ ਸਾਰੇ ਰਿਸਟ੍ਰੇਂਟਸ ਤੋੜ ਕੇ, ਸਾਰੇ ਬੰਧਨ ਤੋੜ ਕੇ, ਇਹ ਆਪਣੇ ਬੜੇ ਕੌਨਫੀਡੈਂਸ 'ਚ ਇਕੱਲੀ ਇੱਥੋਂ ਗਈ ਹੈ ਜੈਪੁਰ। ਉੱਥੇ ਜਾ ਕੇ ਇਸਨੇ ਕੰਪੀਟੀਸ਼ਨ 'ਚ ਪਾਰਟੀਸਪੇਟ ਕੀਤਾ ਅਤੇ ਉੱਥੇ ਪ੍ਰਾਈਜ਼ ਵਿਨ ਕਰਕੇ ਆਈ ਹੈ। ਮੈਂ ਆਪ ਇੱਕ ਕੁੜੀ ਹਾਂ, ਆਪਣੇ ਫਾਦਰ ਦੀ ਤੀਸਰੀ ਬੇਟੀ ਹਾਂ।
ਤੇ ਮੇਰੇ ਫਾਦਰ ਨੇ ਇਹੀ ਸਿਖਾਇਆ ਸੀ ਕਿ ਬੇਟਾ, ਤੁਸੀਂ ਕੁੜੀਆਂ ਹੋ, ਮੁੰਡਿਆਂ ਤੋਂ ਕਿਤੇ ਘੱਟ ਨਹੀਂ ਹੋ, ਅਸੀਂ ਮੁੰਡਿਆਂ ਤੋਂ ਵੱਧ ਅੱਗੇ ਜਾ ਸਕਦੇ ਹਾਂ ਤੇ ਸਾਡੇ 'ਚ ਇਹ ਕੌਨਫੀਡੈਂਸ ਹੈ। ਤੇ ਮੈਨੂੰ ਬਹੁਤ ਅੱਛਾ ਲੱਗਾ ਕਿ ਇਹਨੇ ਉਹੀ ਕੌਨਫੀਡੈਂਸ ਐਮੂਲੇਟ ਕੀਤਾ ਹੈ ਤੇ she has won a prize. I am very happy. ਸ਼ੁਰੂ ਤੋਂ ਇਹਦਾ ਸ਼ੌਕ ਸੀਗਾ, ਪਰ ਇਹਨੂੰ ਕਿਤੇ ਕੋਈ ਮੌਕਾ ਨਹੀਂ ਸੀ ਮਿਲਦਾ ਕਿਉਂਕਿ ਇਹਦੀ ਜੌਬ ਇੱਦਾਂ ਦੀ ਸੀਗੀ। ਫਾਦਰ ਛੋਟੀ ਉਮਰ 'ਚ ਉਹਨਾਂ ਦੀ ਡੈਥ ਹੋ ਗਈ। ਸ਼ੌਕ ਇਹਨੂੰ ਸ਼ੁਰੂ ਤੋਂ ਸੀ, ਮੌਕਾ ਇਹਨੂੰ ਹੁਣ ਮਿਲਿਆ ਤੇ ਮੈਂ ਆਪਣੀ ਬੈਸਟ ਇਨਕਰੇਜਮੈਂਟ ਇਹਨੂੰ ਦਿੱਤੀ ਹੈ। ਬੜੀ ਇੱਕ ਵਾਰ ਥੋੜ੍ਹੀ ਡਾਈਸੀ ਵੀ ਹੋ ਗਈ ਸੀ ਕਿ ਮੈਂ ਉੱਥੇ ਜਾਵਾਂ ਕਿ ਨਾ ਜਾਵਾਂ। ਮੈਂ ਕਿਹਾ ਤੂੰ ਜ਼ਰੂਰ ਜਾ ਕਿਉਂਕਿ ਤੂੰ ਸਿਲੈਕਟ ਹੋ ਗਈ ਹੈ। ਇੱਕ ਔਨਲਾਈਨ ਉਹਦੇ ਜ਼ਰੀਏ ਫੋਰਮ ਭਰ ਕੇ ਇਹਨੇ ਆਪਣੇ ਆਪ ਨੂੰ ਮਤਲਬ ਕੀਤਾ, ਅਪਗ੍ਰੇਡ ਕੀਤਾ, ਮਾਡਲਿੰਗ ਸਿੱਖੀ ਪ੍ਰੋਪਰ। ਇਹਨੇ ਮਤਲਬ ਬਹੁਤ ਪ੍ਰੈਕਟਿਸ ਕੀਤੀ, ਮੈਂ ਇਹਨੂੰ ਦੇਖਦੀ ਸੀਗੀ ਡੇਲੀ, ਇਹਨੇ ਬਹੁਤ ਪ੍ਰੈਕਟਿਸ ਕੀਤੀ ਹੈ ਤੇ ਉਸ ਤੋਂ ਬਾਅਦ ਜਾ ਕੇ ਇਹਨੇ ਕੀਤਾ। ਤਾਂ I am very happy ਕਿਉਂਕਿ ਇਹਦੀ ਮਿਹਨਤ ਰੰਗ ਲਾਈ ਤੇ ਇੱਕ ਇਹਦੇ ਸਿਰ ਪਰ ਕਹੋ ਕਿ ਰੱਬ ਦੀ ਕਿਰਪਾ। ਕੰਮ ਵੀ ਰੋਸ਼ਨ ਕਰੀ, ਦੋਵੇਂ ਬੰਨੇ ਆ ਕੰਮ ਕਰ ਰਹੀ ਹੈ। ਆਪਣੇ ਜੌਬ 'ਚ ਵੀ ਇਹ ਬਹੁਤ ਅੱਛਾ ਵਧੀਆ ਕੰਮ ਕਰਦੀ ਹੈ, ਆਪਣੇ ਘਰ ਦੀ ਸੇਵਾ ਵੀ ਬਹੁਤ ਅੱਛੀ ਕਰਦੀ ਹੈ, ਸਮਾਜ ਦੀ ਸੇਵਾ ਵੀ ਕਰ ਰਹੀ ਹੈ ਤੇ ਆਪਣਾ ਆਪ ਤੇ ਆਪਣੇ ਸ਼ੌਕ ਪੂਰਾ ਕਰਨਾ, ਦੇਸ਼ ਦਾ ਨਾਂ ਅੱਗੇ ਲੈ ਕੇ ਜਾਏ। ਮੈਂ ਤਾਂ ਹੋਪ ਕਰਦੀ ਹਾਂ ਮਿਸਿਸ ਇੰਡੀਆ ਕੀ ਹੈ, ਮਿਸ ਵਰਲਡ ਤੱਕ ਜਾਏ, ਮਿਸਿਸ ਵਰਲਡ, ਮਿਸਿਸ ਇੰਟਰਨੈਸ਼ਨਲ ਦਾ ਪ੍ਰਾਈਜ਼ ਲੈ ਕੇ ਆਏ ਤਾਂ ਮੈਨੂੰ ਸਭ ਤੋਂ ਵੱਧ ਖੁਸ਼ੀ ਹੋਏਗੀ।
ਐਪਰੀਸ਼ੀਏਟ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।